ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੰਨੇ ਦਿਨ ਮੇਰੀਆਂ ਜਿਹੜੀਆਂ ਮਤਲਬ ਵੀਡੀਓਜ਼ ਆ ਰਹੀਆਂ ਨੇ, ਉਹਨਾਂ ਦੇ ਵਿੱਚ ਇਹ ਮਤਲਬ ਦਿਖ ਰਿਹਾ ਹੈਗਾ ਵੀ ਮਮਤਾ ਕਾਫੀ ਜ਼ਿਆਦਾ ਪਰੇਸ਼ਾਨ ਹੈ, ਤੇ ਉਸ ਪਰੇਸ਼ਾਨੀ ਤੋਂ ਕਿਤੇ ਨਾ ਕਿਤੇ ਭੈਣ ਭਰਾਵਾਂ ਨੂੰ ਇਹ ਵੀ ਲੱਗ ਰਿਹਾ ਹੈਗਾ ਵੀ ਮੈਂ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਰਹੀ ਹਾਂ, ਜਦ ਕਿ ਹੋ ਵੀ ਰਹੀ ਹਾਂ ਥੋੜ੍ਹੀ ਬਹੁਤ। ਤੇ ਕਿਉਂਕਿ ਜਦੋਂ ਕੋਈ ਦਿੱਕਤਾਂ ਪਰੇਸ਼ਾਨੀਆਂ ਚੱਲਦੀਆਂ ਨੇ, ਉਸ ਦੇ ਵਿੱਚ ਥੋੜ੍ਹਾ ਬਹੁਤ ਬੰਦਾ ਡੀਮੋਟੀਵੇਟ ਹੋ ਜਾਂਦਾ ਹੈਗਾ ਤੇ ਸੋਚਦਾ ਜ਼ਰੂਰ ਹੈ ਆਖਿਰ ਨੂੰ ਆਪਣੇ 'ਤੇ ਖੁਦ 'ਤੇ ਜਦੋਂ ਬਣ ਰਹੀ ਹੁੰਦੀ ਹੈ ਕੁਛ ਵੀ, ਤੇ ਉਸ ਤਰੀਕੇ ਨਾਲ। ਪਰ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਬਹੁਤ ਜ਼ਿਆਦਾ ਮੈਂ ਕੋਈ ਕਮਜ਼ੋਰ ਪੈ ਰਹੀ ਹਾਂ ਤੇ ਵੀ ਮੈਨੂੰ ਕੋਈ ਜ਼ਿਆਦਾ ਹੀ ਇਸ ਤਰ੍ਹਾਂ ਡਰ ਲੱਗ ਰਿਹਾ। ਬਸ ਥੋੜ੍ਹਾ ਥੋੜ੍ਹਾ ਟਾਈਮ ਟੂ ਟਾਈਮ ਵੀ ਮਤਲਬ ਦਿਮਾਗ 'ਚ ਚੀਜ਼ਾਂ ਚੱਲਦੀਆਂ ਰਹਿੰਦੀਆਂ ਵੀ ਆਉਣ ਵਾਲਾ ਟਾਈਮ ਕਿਸ ਤਰ੍ਹਾਂ ਦਾ। ਪਰ ਬਾਕੀ ਜਿੰਨੀਆਂ ਕੁ ਜ਼ਿਆਦਾ ਦੁਆਵਾਂ ਮੈਨੂੰ ਮਿਲਦੀਆਂ ਨੇ, ਜਿੰਨਾ ਕੁ ਜ਼ਿਆਦਾ ਵੀ ਮਤਲਬ ਤੁਸੀਂ ਸੋਚਦੇ ਹੋ ਵੀ ਮੈਂ ਠੀਕ ਹੋ ਜਾਂ, ਤੇ ਉਸ ਦੇ ਹਿਸਾਬ ਨਾਲ ਮੈਨੂੰ ਵੀ ਮਤਲਬ ਬਹੁਤ ਜ਼ਿਆਦਾ ਇਸ ਤਰ੍ਹਾਂ ਵੀ ਵੀ ਹਾਂ ਮੈਂ ਠੀਕ ਹੋ ਹੀ ਜਾਣਾ ਹੈਗਾ। ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਜ਼ਿਆਦਾ ਵੀ ਮਤਲਬ ਨਹੀਂ ਸੋਚਣਾ ਚਾਹੀਦਾ ਗਾ। ਮੈਂ ਵੀ ਕੋਸ਼ਿਸ਼ ਕਰ ਰਹੀ ਹਾਂ ਵੀ ਜ਼ਿਆਦਾ ਨਾ ਸੋਚਾਂ, ਪਰ ਫਿਰ ਵੀ ਕਿਸੇ ਨਾ ਕਿਸੇ ਟਾਈਮ ਆਈ ਜਾਂਦੀਆਂ ਨੇ ਗੱਲਾਂ ਦਿਮਾਗ 'ਚ। ਉਂਝ ਮੈਂ ਬਿਲਕੁਲ ਠੀਕ ਹਾਂ ਤੇ ਕੋਈ ਵੀ ਮਤਲਬ ਇਸ ਤਰ੍ਹਾਂ ਵੀ ਮਤਲਬ ਫਿਕਰ ਨਾ ਕਰੇ, ਕੋਈ ਟੈਨਸ਼ਨ ਨਾ ਲਵੇ, ਬਿਲਕੁਲ ਸੈੱਟ ਹਾਂ। ਤੇ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਅੱਜ ਮਤਲਬ ਤਬੀਅਤ ਵੀ ਸਹੀ ਲੱਗ ਰਹੀ ਹੈਗੀ। ਤੇ ਬਾਕੀ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਵਧੀਆ ਹੋਣਗੀਆਂ, ਤੇ ਇੱਕ ਬ੍ਰੇਨ ਦੀ ਜਿਹੜੀ ਐਮ ਆਰ ਆਈ ਹੈ ਉਹ ਹੋ ਜਾਣੀ ਹੈ ਬਹੁਤ ਜਲਦੀ ਵੀ, ਮਤਲਬ ਉਹਦੀ ਡੇਟ ਹੈ ਮੈਨੂੰ ਲੱਗਦਾ ਵੀਹ ਵੀਹ ਤੋਂ ਬਾਅਦ ਬਾਅਦ, ਤੇ ਡੇਟ ਤਾਂ ਉਹਦੀ ਬਹੁਤ ਪਿੱਛੇ ਦੀ ਹੈ, ਪਰ ਵੈਸੇ ਇੱਕ ਦੋ ਜਗ੍ਹਾ 'ਤੇ ਹੋਰ ਵੀ ਮਤਲਬ ਟਰਾਈ ਕਰ ਰਹੇ ਹਾਂ ਵੀ ਜਿੱਥੋਂ ਵੀ ਜਲਦੀ ਹੋ ਜਾਵੇ, ਜਿਵੇਂ ਵੀ ਹੁੰਦੀ ਹੈ ਉਹਦੇ ਬਾਰੇ ਵੀ ਦੱਸਾਂਗੇ ਵੀ ਜਿੱਥੋਂ ਵੀ ਹੋਊਗੀ ਜਲਦੀ। ਤੇ ਬਾਕੀ ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ, ਖੁਸ਼ ਰਿਹਾ ਕਰੋ ਸਾਰੇ ਜਣੇ। ਦਿੱਕਤਾਂ ਪਰੇਸ਼ਾਨੀਆਂ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੀਆਂ ਨੇ, ਚੱਲਦੀਆਂ ਰਹਿੰਦੀਆਂ ਨੇ, ਜਿਵੇਂ ਆਉਂਦੀਆਂ ਨੇ ਉਵੇਂ ਚਲੀਆਂ ਜਾਂਦੀਆਂ ਨੇ। ਆ ਥੋੜ੍ਹਾ ਜਿਹਾ ਜਲਦੀ ਦੇ ਨਾਲ ਜਾਂਦੀਆਂ ਨੇ ਤੇ ਜਾਣ 'ਚ ਥੋੜ੍ਹੀ ਦੇਰ ਹੀ ਲੱਗ ਜਾਂਦੀ ਹੈ, ਪਰ ਬਾਕੀ ਇੱਕ ਜਿੰਦਾ ਦਿਲੀ, ਇੱਕ ਹੌਸਲਾ ਆਪਣੇ ਅੰਦਰ ਇਨਸਾਨ ਨੂੰ ਜ਼ਰੂਰ ਤੋਂ ਰੱਖਣਾ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਆਪਾਂ ਨੂੰ ਮੰਜੇ 'ਚੋਂ ਚੱਕਣ ਦੇ ਲਈ ਕੋਈ ਦਵਾਈ ਇੰਨੀ ਕੰਮ ਨਹੀਂ ਕਰਦੀ ਹੈਗੀ ਜਿੰਨਾ ਤੁਹਾਡਾ ਹੌਸਲਾ। ਜੇ ਤੁਸੀਂ ਸੋਚ ਲਿਆ ਕਿ ਮੈਂ ਠੀਕ ਨਹੀਂ ਹੁੰਦੀ ਤਾਂ ਮਤਲਬ ਨਹੀਂ ਹੋ। ਜੇ ਮਤਲਬ ਦਿਮਾਗ ਦੇ ਵਿੱਚ ਚੱਲਦਾ ਵੀ ਮੈਂ ਠੀਕ ਹਾਂ ਤੇ ਮੈਂ ਠੀਕ ਹੋਣਾ, ਜਿਹੜਾ ਥੋੜ੍ਹਾ ਬਹੁਤ ਹੈ ਮੈਂ ਹੋ ਜਾਣਾ, ਤਾਂ ਮਤਲਬ ਹੋ ਹੀ ਜਾਣਾ ਹੈਗਾ। ਤੇ ਉਸੇ ਤਰੀਕੇ ਨਾਲ ਹੁਣ ਮੈਂ ਵੀ ਮਤਲਬ ਸੋਚ ਰਹੀ ਹਾਂ ਵੀ ਕੁਛ ਨਵੇਂ ਨਵੇਂ ਕੰਮ ਵਗੈਰਾ ਕਰਾਂ ਤੇ ਖੁਸ਼ ਰਵਾਂ। ਜਿੰਨਾ ਜ਼ਿਆਦਾ ਵੀ ਮਤਲਬ ਖੁਸ਼ ਰਹੂੰਗੀ ਤੇ ਉਨਾ ਹੀ ਜ਼ਿਆਦਾ ਵੀ ਮਤਲਬ ਟਰੀਟਮੈਂਟ ਦੇ ਵਿੱਚ ਆਸਾਨੀ ਹੋਊਗੀ, ਕਿਉਂਕਿ ਬ੍ਰੇਨ ਦੀ ਦਿੱਕਤ ਇਹੋ ਜਿਹੀ ਹੁੰਦੀ ਹੈ ਵੀ ਜਦੋਂ ਆਪਾਂ ਹੱਦ ਤੋਂ ਜ਼ਿਆਦਾ ਪਰੇਸ਼ਾਨ ਰਹਿੰਦੇ ਹੈਗੇ ਤਾਂ ਮਤਲਬ ਪਰੇਸ਼ਾਨੀ ਦੇ ਨਾਲ ਹੋਰ ਜ਼ਿਆਦਾ ਦਿੱਕਤ ਵੱਧ ਜਾਂਦੀ ਹੈ। ਅਤੇ ਮਤਲਬ ਮੇਰਾ ਕੀ ਹੁੰਦਾ ਵੀ ਮਤਲਬ ਮੈਂ ਇੰਨੀ ਪਰੇਸ਼ਾਨ ਹੁੰਦੀ ਨਹੀਂ ਗੀ, ਪਰ ਜਿਸ ਟਾਈਮ 'ਤੇ ਮੇਰੀ ਤਬੀਅਤ ਖਰਾਬ ਹੋ ਜਾਂਦੀ ਹੈ ਉਸ ਟਾਈਮ 'ਤੇ ਮੈਨੂੰ ਜ਼ਿਆਦਾ ਲੱਗਣ ਲੱਗ ਜਾਂਦਾ ਹੈਗਾ ਵੀ ਪਤਾ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਣਾ। ਜਦ ਕਿ ਤੁਹਾਨੂੰ ਵੀ ਪਤਾ ਹੈ ਕਿ ਇੰਨੀ ਜ਼ਿਆਦਾ ਕਮਜ਼ੋਰ ਮੈਂ ਹੈ ਨਹੀਂ ਗੀ ਜਿੰਨੀ ਜ਼ਿਆਦਾ ਮੈਂ ਮਤਲਬ ਪੈ ਜਾਂਦੀ ਹਾਂ ਕਮਜ਼ੋਰ। ਅਤੇ ਬਸ ਮੈਂ ਵੀ ਕੰਟਰੋਲ ਕਰ ਰਹੀ ਹਾਂ ਕਿ ਮੈਂ ਜ਼ਿਆਦਾ ਨਾ ਸੋਚਾਂ ਕੋਈ ਵੀ ਚੀਜ਼ 'ਤੇ, ਮਤਲਬ ਬਸ ਖੁਸ਼ ਰਵਾਂ ਅਤੇ ਵਾਹਿਗੁਰੂ ਵਾਹਿਗੁਰੂ ਕਰਾਂ ਕਿ ਵੀ ਸਾਰਾ ਕੁਛ ਠੀਕ ਹੋ ਜਾਣਾ। ਅਤੇ ਬਾਕੀ ਤੁਹਾਡੀ ਸਪੋਰਟ, ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਇੱਕ ਜਿਹੜੀ ਮੈंने ਵੀਡੀਓ ਹੈਲਪ ਦੀ ਬਣਾਈ ਸੀਗੀ, ਉਹ ਵੀ ਮਤਲਬ ਮੇਰੀ ਵੀਡੀਓ ਦਾ ਕੋਈ ਵੀ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਸੀਗਾ ਵੀ ਮਤਲਬ ਹਰ ਇੱਕ ਹੀ ਮੇਰੀ ਹੈਲਪ ਕਰੋ, ਮਤਲਬ ਕਿ ਜੋ ਵੀ ਭੈਣ ਭਰਾ ਪੁੱਛਦੇ ਨੇ ਅਤੇ ਕਰਨਾ ਚਾਹੁੰਦੇ ਨੇ ਕਰ ਸਕਦੇ ਨੇ। ਮਾਲਕ ਇੰਨੇ ਜੋਗਾ ਕੀਤਾ ਹੈਗਾ ਵੀ ਉਹ ਕਰ ਸਕਦੇ ਨੇ। ਤਾਂ ਮਤਲਬ ਉਹਨਾਂ ਨੂੰ ਕਿਹਾ ਹੈਗਾ ਵੀ ਜਿਸ ਤਰ੍ਹਾਂ ਹੁਣ ਆਪਾਂ ਨਾ ਨਸ਼ਿਆਂ ਪੱਤਿਆਂ ਵਗੈਰਾ ਦੇ ਵਿੱਚ, ਹੋਰ ਚੀਜ਼ਾਂ ਦੇ ਵਿੱਚ ਆਪਣਾ ਪੈਸਾ ਜਿਹੜਾ ਬਹੁਤ ਵੀ ਮਤਲਬ ਖਰਾਬ ਕਰਦੇ ਆ, ਉੱਥੇ ਆਪਾਂ ਜਿਵੇਂ ਸੇਵਾ ਦੇ ਤੌਰ 'ਤੇ ਦੇ ਦਿੰਦੇ ਹੈਗੇ ਕਿਸੇ ਨੂੰ ਵੀ, ਮਤਲਬ ਕਿਸੇ ਦੀ ਕੋਈ ਹੈਲਪ ਹੋ ਜਾਵੇ ਤਾਂ ਉਹ ਬਹੁਤ ਵੀ ਮਤਲਬ ਵਧੀਆ ਚੀਜ਼ ਹੈ ਅਤੇ ਵਧੀਆ ਚੰਗੀ ਗੱਲ ਹੈ। ਮਤਲਬ ਵਾਹਿਗੁਰੂ ਇੰਨਾ ਕੁ ਵੀ ਮਤਲਬ ਸਾਰੇ ਭੈਣ ਭਰਾਵਾਂ ਨੂੰ ਕਰੇ ਕਿ ਉਹ ਹੈਲਪ ਕਰ ਸਕਣ। ਸੋ ਬਸ ਮੇਰਾ ਮਕਸਦ ਇਹੀ ਸੀ ਵੀ ਜੋ ਕਰਨਾ ਚਾਹੁੰਦੇ ਨੇ, ਜੋ ਪੁੱਛਦੇ ਨੇ, ਵੀ ਉਹਨਾਂ ਲਈ ਮੈंने ਮੈਸੇਜ ਲਗਾਇਆ ਸੀਗਾ ਵੀ ਦੱਸ ਦੇਵਾਂ ਕਿ ਵੀ ਟਰੀਟਮੈਂਟ ਸਟਾਰਟ ਕਰਾਉਣਾ, ਜੇ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਬਾਕੀ ਇਸ ਤਰ੍ਹਾਂ ਦਾ ਹੋਰ ਕੁਛ ਨਹੀਂ ਹੈਗਾ ਵੀ ਆਪਣੀ ਹਰ ਇੱਕ ਕਰੇ। ਮਤਲਬ ਮੇਰੇ ਲਈ ਤਾਂ ਤੁਹਾਡੀ ਦੁਆ ਹੀ ਬਹੁਤ ਹੈ, ਬਹੁਤ ਜ਼ਿਆਦਾ ਵੀ ਮਤਲਬ ਬੇਸ਼ਕੀਮਤੀ, ਜਿਹਦਾ ਕੋਈ ਮੁੱਲ ਹੀ ਹੈ ਨਹੀਂ। ਅਤੇ ਬਾਕੀ ਬਸ ਆਪਣੀਆਂ ਦੁਆਵਾਂ ਦਿਨ ਰਾਤ ਕਰਿਆ ਕਰੋ ਕਿ ਮੈਂ ਠੀਕ ਹੋ ਜਾਵਾਂ ਅਤੇ ਵਾਹਿਗੁਰੂ ਬਹੁਤ ਜਲਦੀ ਤੋਂ ਜਲਦੀ ਵੀ ਮਤਲਬ ਜਿਵੇਂ ਵੀ ਟਰੀਟਮੈਂਟ ਹੁੰਦਾ ਹੈਗਾ ਬਲ ਬਖਸ਼ੇ ਬਸ ਮੰਜੇ 'ਤੇ 'ਚੋਂ ਉੱਠਣ ਦਾ, ਕਿਉਂਕਿ ਪਤਾ ਕੀ ਹੈਗਾ ਵੀ ਮਤਲਬ ਵੇਟ ਬਹੁਤ ਜ਼ਿਆਦਾ ਘੱਟ ਹੈ, ਕਮਜ਼ੋਰੀ ਮਤਲਬ ਬਹੁਤ ਜ਼ਿਆਦਾ ਬਾਡੀ ਦੇ ਵਿੱਚ, ਬਸ ਇਸੇ ਵਜ੍ਹਾ ਤੋਂ ਥੋੜ੍ਹਾ ਜਿਹਾ ਡਰ ਜਿਹਾ ਹੁੰਦਾ ਹੈਗਾ। ਬਹੁਤ ਜ਼ਿਆਦਾ ਸੈੱਟ ਆ, ਠੀਕ ਆ, ਖੁਸ਼ ਆ ਬਿਲਕੁਲ, ਇਸ ਤਰ੍ਹਾਂ ਦੀ ਹੋਰ ਕੋਈ ਤੰਗੀ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਗੀ। ਅਤੇ ਬਾਕੀ ਸਾਰੇ ਹੋਰ ਵੀ ਜੇ ਕੋਈ ਵੀ ਦਿੱਕਤ ਪਰੇਸ਼ਾਨੀ 'ਚ ਹੈਗਾ ਤਾਂ ਮਤਲਬ ਇੱਥੋਂ ਸੋਚੋ ਕਿ ਵੀ ਮਤਲਬ ਸਿਰਫ ਤੰਗੀ ਪਰੇਸ਼ਾਨੀ ਦੇ ਵਿੱਚ ਤੁਸੀਂ ਨਹੀਂ ਆ, ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਵੀ ਮਤਲਬ ਤੰਗੀਆਂ ਪਰੇਸ਼ਾਨੀਆਂ ਦੇ ਵਿੱਚੋਂ ਨਿਕਲ ਰਹੇ ਨੇ। ਸੌ ਤਰ੍ਹਾਂ ਦੀ ਟੈਨਸ਼ਨ, ਪਤਾ ਨਹੀਂ ਕੌਣ ਕਿਸ ਤਰ੍ਹਾਂ ਦੀ ਮਤਲਬ ਦਿੱਕਤ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਿਹਾ। ਅਤੇ ਮਤਲਬ ਉੱਥੇ ਹੀ ਆਪਣੀਆਂ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਐਵੇਂ ਸੋਚੋ ਵੀ ਬਾਕੀਆਂ ਦੀਆਂ ਮੇਰੇ ਤੋਂ ਬਹੁਤ ਵੱਡੀਆਂ ਨੇਗੀਆਂ, ਵੀ ਮੇਰੀਆਂ ਜਿਹੜੀਆਂ ਦਿੱਕਤਾਂ ਨੇ ਉਹ ਬਹੁਤ ਛੋਟੀਆਂ ਨੇ। ਆਪਣੀਆਂ ਦਿੱਕਤਾਂ ਨੂੰ ਛੋਟਾ ਕਰਕੇ ਦੇਖੋਗੇ ਅਤੇ ਦੂਜੇ ਨੂੰ ਆਪਣੇ ਤੋਂ ਜ਼ਿਆਦਾ ਦੁਖੀ ਨੂੰ ਦੇਖੋਗੇ ਤਾਂ ਆਪਣੀ ਜ਼ਿੰਦਗੀ ਕਿਤੇ ਨਾ ਕਿਤੇ ਥੋੜ੍ਹੀ ਆਸਾਨ ਲੱਗਣ ਲੱਗ ਜਾਂਦੀ ਹੈ। ਸੋ ਉਸੇ ਹਿੰਮਤ ਹੌਸਲੇ ਦੇ ਨਾਲ ਬਸ ਰਿਹਾ ਕਰੋ ਅਤੇ ਹਮੇਸ਼ਾ ਹੀ ਖੁਸ਼ ਰਹਿਣਾ ਹੈਗਾ ਅਤੇ ਕੋਈ ਵੀ ਬੁਰਾ ਕੰਮ ਨਹੀਂ ਕਰਨਾ ਹੈਗਾ। ਜਿਵੇਂ ਮਤਲਬ ਕਹਿੰਦੇ ਨਹੀਂ ਹੁੰਦੇ, ਨਾ ਬੁਰਾ ਦੇਖੋ, ਨਾ ਬੁਰਾ ਸੁਣੋ ਅਤੇ ਨਾ ਬੁਰਾ ਬੋਲੋ। ਅਤੇ ਬਸ ਉਹੀ ਚੀਜ਼ ਹੈ ਵੀ ਆਪਣੇ ਪੇਰੈਂਟਸ ਲਈ ਖੁਸ਼ ਰਹੋ, ਅੱਗੇ ਵਧੋ, ਚੰਗਾ ਚੰਗਾ ਕਰੋ, ਵੀ ਆਪਾਂ ਆਪਣੇ ਪੇਰੈਂਟਸ ਦੀ ਵਜ੍ਹਾ ਤੋਂ ਇੱਥੇ ਹਾਂ ਅਤੇ ਅੱਗੇ ਆਪਾਂ ਆਪਣਾ ਇੰਨਾ ਕੁ ਨਾਮ ਬਣਾਈਏ ਗੁੱਡ ਵੇ ਦੇ ਵਿੱਚ, ਵੀ ਆਪਾਂ ਇੰਨਾ ਕੁ ਜ਼ਿਆਦਾ ਨਾਮ ਆਪਣਾ ਬਣਾਈਏ ਕਿ ਆਪਣੇ ਪੇਰੈਂਟਸ ਨੂੰ ਜੇ ਕੋਈ ਮਿਲਦਾ ਆਪਣੇ ਨਾਮ ਤੋਂ ਤਾਂ ਉਹਨਾਂ ਨੂੰ ਵੀ ਇੱਕ ਪ੍ਰਾਊਡ ਹੋਵੇ ਵੀ ਸਾਡੇ ਬੱਚਾ। ਬਾਕੀ ਦਿੱਕਤਾਂ ਪਰੇਸ਼ਾਨੀਆਂ ਹਰ ਇੱਕ ਦੀ ਲਾਈਫ 'ਚ ਨੇ, ਉਹ ਆਪਣੇ ਮਤਲਬ ਜਿਵੇਂ ਜਿਵੇਂ ਆਪਾਂ ਨੂੰ ਸਮਝ ਆਉਣ ਲੱਗ ਜਾਂਦੀ, ਜਦੋਂ ਬਚਪਨ ਹੁੰਦਾ ਬਸ ਉੱਥੇ ਤੱਕ ਹੀ ਚੀਜ਼ਾਂ ਬੈਸਟ ਲੱਗਦੀਆਂ ਨੇ, ਅਤੇ ਜਦੋਂ ਬਚਪਨ ਚਲਿਆ ਜਾਂਦਾ, ਥੋੜ੍ਹੀ ਥੋੜ੍ਹੀ ਚੀਜ਼ਾਂ ਸਮਝ ਆਉਣ ਲੱਗ ਜਾਂਦੀਆਂ, ਉੱਥੋਂ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਨੇ। ਬਸ ਕੀ ਹੁੰਦਾ ਵੀ ਪਰੇਸ਼ਾਨੀਆਂ ਕਿੰਨੀਆਂ ਵੀ ਹੋਣ, ਆਪਾਂ ਟੁੱਟਣਾ ਨਹੀਂ, ਆਪਾਂ ਖੜ੍ਹੇ ਰਹਿਣਾ ਅਤੇ ਆਪਾਂ ਹਾਰ ਨਹੀਂ ਮੰਨਣੀ ਹੈਗੀ, ਬਲਕਿ ਇੰਨੀ ਕੁ ਜ਼ਿਆਦਾ ਹਿੰਮਤ ਅਤੇ ਹੌਸਲਾ ਦਿਖਾਉਣਾ ਵੀ ਮਤਲਬ ਮੈਂ ਕਰ ਸਕਦਾ, ਇਹ ਤਾਂ ਹੋ ਜੂ, ਇਹ ਤਾਂ ਚੀਜ਼ ਹੀ ਕੁਛ ਨਹੀਂ ਹੈ, ਇਹ ਤਾਂ ਕੁਛ ਵੀ ਮਤਲਬ ਵੱਡਾ ਹੈ ਹੀ ਨਹੀਂ, ਇਸ ਤਰੀਕੇ ਦੇ ਨਾਲ। ਸੋ ਮੈਂ ਵੀ ਮਤਲਬ ਬਹੁਤ ਵੀ ਮਤਲਬ ਐਵੇਂ ਵੀ ਮਤਲਬ ਖੁਸ਼ ਰਹੋ, ਬਸ ਜੋ ਵੀ ਹੋ ਰਿਹਾ ਠੀਕ ਹੈ। ਹਰ ਇੱਕ ਚੀਜ਼ ਮਤਲਬ ਜ਼ਿੰਦਗੀ 'ਚ ਆਪਣੀ ਜੋ ਵੀ ਹੁੰਦੀ ਹੈ ਨਾ, ਜੋ ਵੀ ਹੁੰਦੀ ਹੈ, ਕੋਈ ਵੀ ਚੀਜ਼ ਆਪਣੇ ਬੁਰੇ ਲਈ ਨਹੀਂ ਹੁੰਦੀ। ਹਰ ਇੱਕ ਚੀਜ਼ ਆਪਾਂ ਨੂੰ ਸਮਝਾਉਣ ਦੇ ਲਈ, ਸਿਖਾਉਣ ਦੇ ਲਈ ਹੁੰਦੀ ਹੈ, ਅਤੇ ਹਰ ਇੱਕ ਚੀਜ਼ 'ਚੋਂ ਨਿਕਲ ਕੇ ਕਿਤੇ ਨਾ ਕਿਤੇ ਆਪਾਂ ਜ਼ਿਆਦਾ ਬੈਸਟ ਹੀ ਬਣਦੇ ਆਂਗੇ। ਕਿਤੇ ਵੀ ਆਪਾਂ ਐਵੇਂ ਨਹੀਂ ਹੈਗਾ ਵੀ ਪਹਿਲਾਂ ਆਪਾਂ ਜ਼ਿਆਦਾ ਬੈਸਟ ਸੀ ਅਤੇ ਹੁਣ ਆਪਾਂ ਕਮਜ਼ੋਰ ਹੋ ਗਏ। ਹਰ ਇੱਕ ਚੀਜ਼ ਆਪਾਂ ਨੂੰ ਬਹੁਤ ਬੈਸਟ ਅਤੇ ਬਹੁਤ ਸਟਰੋਂਗ ਕਰਕੇ ਜਾਂਦੀ ਹੈ। ਮਤਲਬ ਮੈਨੂੰ ਲੱਗਦਾ ਨਵੀਆਂ ਨਵੀਆਂ ਚੀਜ਼ਾਂ ਲਾਈਫ 'ਚ ਹੁੰਦੀਆਂ ਹੀ ਰਹਿਣੀਆਂ ਚਾਹੀਦੀਆਂ, ਕਿਉਂਕਿ ਬੰਦਾ ਸਿੱਖਦਾ ਰਹਿੰਦਾ ਹੈਗਾ, ਸਿੱਖਦਾ ਰਹਿੰਦਾ ਅਤੇ ਸਿੱਖ ਸਿੱਖ ਕੇ ਬਹੁਤ ਜ਼ਿਆਦਾ ਸਮਝਦਾਰ ਉਹ ਬਣ ਜਾਂਦਾ। ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜ਼ਿੰਦਗੀ 'ਚ, ਜਿਵੇਂ ਆਪਾਂ ਕਦੇ ਕੋਲ ਦੀ ਨਹੀਂ ਨਿਕਲੇ ਹੈਗੇ ਚੀਜ਼ਾਂ ਦੇ, ਉਹਨਾਂ ਚੀਜ਼ਾਂ ਦੀ ਆਪਾਂ ਨੂੰ ਸਮਝ ਕੀ ਆਊ। ਜਦੋਂ ਵਾਹਿਗੁਰੂ ਆਪਾਂ ਨੂੰ ਚੀਜ਼ ਦੇ ਵਿੱਚ ਹੀ ਰੱਖ ਲਿਆ ਕਿ ਵੀ ਹਾਂ ਵੀ ਇਹ ਚੀਜ਼ ਪੈ ਹੀ ਤੇਰੇ 'ਤੇ ਗਈ, ਅਤੇ ਜਦੋਂ ਉਹ ਚੀਜ਼ ਆਪਣੇ 'ਤੇ ਪੈਂਦੀ ਹੈ ਅਤੇ ਫਿਰ ਉਹਨੂੰ ਆਪਾਂ ਮਤਲਬ ਕਿਤੇ ਨਾ ਕਿਤੇ ਸਹਿਣ ਕਰਦੇ ਹਾਂ ਅਤੇ ਆਪਣੀ ਸਹਿਣਸ਼ੀਲਤਾ ਵੱਧਦੀ ਹੈ। ਅਤੇ ਫਿਰ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਉਹ ਚੀਜ਼ 'ਚੋਂ, ਤਾਂ ਆਪਾਂ ਨੂੰ ਜਿਹੜੇ ਉਹਦੇ ਚੀਜ਼ ਦੇ ਵਿੱਚ ਫਸੇ ਹੁੰਦੇ ਨੇ ਉਹਨਾਂ ਦਾ ਬਹੁਤ ਨੇੜੇ ਤੋਂ ਸਮਝ ਆਉਂਦਾ।
ਕਿ ਵੀ ਮਤਲਬ ਦਿੱਕਤ ਪਰੇਸ਼ਾਨੀ ਕਿੰਨੀ ਕੁ ਹੈ ਅਤੇ ਦੁੱਖ ਕਿੰਨਾ ਕੁ ਹੈ, ਵੱਡਾ ਛੋਟਾ ਹੈ ਨਾ, ਸਾਰੀਆਂ ਚੀਜ਼ਾਂ ਆਪਾਂ ਨੂੰ ਸਮਝ ਆਉਂਦੀਆਂ ਨੇ। ਸੋ ਚਾਹੇ ਦੀ ਬੰਦਾ ਜ਼ਮੀਨ 'ਤੇ, ਚਾਹੇ ਬੰਦਾ ਆਸਮਾਨ 'ਤੇ ਹੈ, ਆਪਣਾ ਅੱਗੇ ਪਿੱਛੇ ਦਾ ਹੋਇਆ ਕਦੇ ਨਾ ਭੁੱਲੋ। ਅਤੇ ਜਿੰਨਾ ਵੀ ਹੋ ਸਕਦਾ, ਜੇ ਵਾਹਿਗੁਰੂ ਆਪਾਂ ਨੂੰ ਇੰਨੇ ਜੋਗਾ ਕੀਤਾ ਵੀ ਆਪਾਂ ਕਿਸੇ ਭੈਣ ਭਰਾ ਦੇ ਨਾਲ ਖੜ੍ਹ ਸਕਦੇ ਹਾਂ ਅਤੇ ਉਹਦੀ ਕਿਤੇ ਨਾ ਕਿਤੇ ਜ਼ਿੰਦਗੀ ਦਾ ਜਿਹੜਾ ਦੁੱਖ ਹੈ ਉਹ ਆਪਣੀ ਵਜ੍ਹਾ ਤੋਂ ਆਪਾਂ ਖੁਸ਼ੀ ਦੇ ਵਿੱਚ ਬਦਲ ਸਕਦੇ ਹਾਂ, ਅਤੇ ਆਪਾਂ ਨੂੰ ਉੱਥੇ ਜ਼ਰੂਰ ਤੋਂ ਮਤਲਬ ਸਾਥ ਦੇਣਾ ਚਾਹੀਦਾ, ਖੜ੍ਹਨਾ ਚਾਹੀਦਾ ਅਤੇ ਬਾਕੀ ਸਟਰੋਂਗ ਰਹਿਣਾ ਚਾਹੀਦਾ ਆਪਣੀ ਜ਼ਿੰਦਗੀ ਦੇ ਵਿੱਚ, ਅੱਗੇ ਵਧਣਾ ਚਾਹੀਦਾ। ਕਦੇ ਵੀ ਮਤਲਬ ਕਿਸੇ ਚੀਜ਼ ਤੋਂ ਹਾਰ ਨਹੀਂ ਮੰਨਣੀ ਚਾਹੀਦੀ ਵੀ ਬਸ ਆਪਣਾ ਖਤਮ ਹੈ। ਨਹੀਂ, ਆਪਣਾ ਕਿਤੇ ਵੀ ਖਤਮ ਨਹੀਂ ਹੈਗਾ, ਆਪਾਂ ਅੱਗੇ ਅੱਗੇ ਚੱਲਦੇ ਰਹਿਣਾ ਜਿੰਨਾ ਚਿਰ ਸਾਹ ਚੱਲ ਰਹੇ ਨੇ, ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ। ਕੋਸ਼ਿਸ਼ ਕਿਤੇ ਵੀ ਮਤਲਬ ਆਪਣੀ ਰੁਕਣੀ ਨਹੀਂ ਚਾਹੀਦੀ ਹੈਗੀ ਅਤੇ ਆਪਾਂ ਕਮਜ਼ੋਰ ਬਿਲਕੁਲ ਵੀ ਨਹੀਂ ਪੈਣਾ। ਸੋ ਹੁਣ ਮੇਰੇ ਨਾਲ ਵੀ ਪਤਾ ਨਹੀਂ ਅੱਗੇ ਕੀ ਮਤਲਬ ਹੋਣਾ ਕੁਛ ਵੀ, ਮਤਲਬ ਪਹਿਲਾਂ ਤੋਂ ਹੀ ਮਤਲਬ ਇੰਨਾ ਜ਼ਿਆਦਾ ਵੀ ਰਿਸਕ ਜਾਂ ਕੁਛ ਵੀ ਹੈ, ਪਰ ਪਰ ਰਿਸਕੀ ਆ ਕੁਛ ਵੀ ਹੈ, ਉਸ ਦੇ ਨਾਲ ਬਹੁਤ ਸਾਰੀਆਂ ਦੁਆਵਾਂ ਨੇ ਅਤੇ ਜੋ ਹੋਣਾ ਉਹ ਹੋ ਕੇ ਰਹਿਣਾ। ਮਤਲਬ ਉਹ ਆਪਣੀਆਂ ਚੀਜ਼ਾਂ ਜਨਮ ਤੋਂ ਹੀ ਤੈਅ ਹੁੰਦੀਆਂ ਨੇ, ਆਪਣੀ ਜ਼ਿੰਦਗੀ ਅਤੇ ਆਪਣੀ ਮੌਤ। ਉਹਦੇ ਵਿੱਚ ਆਪਾਂ ਕੁਛ ਵੀ ਚੇਂਜ ਨਹੀਂ ਕਰ ਸਕਦੇ, ਵਾਹਿਗੁਰੂ ਜਿਵੇਂ ਲਿਖਿਆ ਉਵੇਂ ਹੀ ਹੋਣਾ। ਸੋ ਮਤਲਬ ਫਿਰ ਜਦੋਂ ਆਪਾਂ ਨੂੰ ਪਤਾ ਵੀ ਜਿਵੇਂ ਉਹਨੇ ਲਿਖਿਆ ਹੋਣਾ ਉਵੇਂ ਹੀ ਹੈ, ਅਤੇ ਯਾਰ ਉਹਨੇ ਲਿਖਤਾ ਅਤੇ ਮਤਲਬ ਫਿਰ ਕੀ ਘਬਰਾਉਣਾ, ਫਿਰ ਤਾਂ ਮਤਲਬ ਅੱਗੇ ਵਧੋ, ਖੁਸ਼ ਰਹੋ ਜ਼ਿੰਦਗੀ 'ਚ ਹਮੇਸ਼ਾ। ਮਤਲਬ ਜੋ ਵੀ ਹੋ ਰਿਹਾ, ਜਿਵੇਂ ਵੀ ਹੋ ਰਿਹਾ, ਬਸ ਐਂ ਸੋਚੋ ਵੀ ਮੇਰੇ ਚੰਗੇ ਲਈ ਹੋ ਰਿਹਾ। ਸੋ ਜੇ ਗੱਲ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਕਾਫੀ ਜ਼ਿਆਦਾ ਸਮਾਂ ਮੈਨੂੰ ਦੇਣ ਲਈ ਸਾਰਿਆਂ ਦਾ ਦਿਲ ਤੋਂ thank you. ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਤੋਂ ਕਰ ਲਿਆ ਕਰੋ, ਭੁੱਲਿਆ ਨਾ ਕਰੋ, ਕਿਉਂਕਿ ਮੈਨੂੰ ਐਵੇਂ ਲੱਗਦਾ ਹੁੰਦਾ ਵੀ ਬਹੁਤ ਸਾਰੇ ਭੈਣ ਭਰਾ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋਣੇ, ਕਿਉਂਕਿ ਮੈਂ ਬੋਲਣਾ ਵੀ ਬਹੁਤ ਵਾਰ ਭੁੱਲ ਜਾਂਦੀ ਹਾਂ, ਤਾਂ ਕਰਕੇ ਮੈਨੂੰ ਇਸ ਤਰ੍ਹਾਂ ਦਾ ਵੀ ਮਤਲਬ ਫੀਲ ਹੁੰਦਾ ਹੈਗਾ। ਸੋ ਬਾਕੀ ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ। ਦਿਲ ਤੋਂ ਜੀ ਸਭ ਦਾ thank you.